ਸਵਾਗਤ ਹੈ ਤੁਹਾਡਾ ਮੇਰੇ YouTube channel eat sada khana 'ਚ। ਅੱਜ ਇਹ ਸਪੌਂਜੀ ਜਿਹਾ ਕੇਕ ਬਿਨਾਂ ਆਂਡੇ ਤੋਂ ਬਹੁਤ ਆਸਾਨੀ ਨਾਲ ਘਰ 'ਚ ਕਿਵੇਂ ਬਣਾਉਣਾ ਹੈ, ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖੋ। ਇਹਨੂੰ ਬਣਾਉਣ ਦੇ ਲਈ ਆਪਾਂ ਇੱਕ ਕੌਲੀ ਸੂਜੀ ਦੀ ਲੈਣੀ ਹੈ। ਜੇ ਤੁਹਾਡੀ ਸੂਜੀ ਬਰੀਕ ਹੈ ਤਾਂ ਤੁਹਾਨੂੰ ਪੀਸਣ ਦੀ ਜ਼ਰੂਰਤ ਨਹੀਂ ਹੈ। ਨਾਲ ਹੀ ਇੱਥੇ ਆਪਾਂ ਪੌਣਾ ਕੌਲੀ ਖੰਡ ਦੀ ਲੈਣੀ ਹੈ ਤੇ ਆਪਾਂ ਇਹਨਾਂ ਦੋਨਾਂ ਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਨਾਲ ਪੀਸ ਲੈਣਾ ਹੈ, ਤਾਂ ਜੋ ਕਿ ਜਿਹੜਾ ਇਹਦਾ ਬੈਟਰ ਹੈ ਬਹੁਤ ਹੀ ਸਮੂਥ ਟੈਕਸਚਰ 'ਚ ਬਣ ਕੇ ਤਿਆਰ ਹੋ ਜਾਵੇ। ਬਿਨਾਂ ਆਂਡੇ ਤੋਂ ਇਹ ਘਰ 'ਚ ਬਣਾਉਣਾ ਬਹੁਤ ਹੀ ਆਸਾਨ ਹੈ। ਤੁਸੀਂ ਵੀ ਤਿਉਹਾਰਾਂ ਦੇ ਦਿਨਾਂ ਵਿੱਚ ਇਹਨਾਂ ਨੂੰ ਬਣਾ ਕੇ ਘਰ 'ਚ ਜ਼ਰੂਰ ਦੇਖੋ। ਅਸੀਂ ਮਿਕਸੀ ਦੇ ਵਿੱਚ ਆਪਣੀ ਸੂਜੀ ਤੇ ਚੀਨੀ ਨੂੰ ਚੰਗੀ ਤਰ੍ਹਾਂ ਨਾਲ ਬਰੀਕ ਪੀਸ ਲਿਆ ਹੈ। ਹੁਣ ਅਸੀਂ ਇੱਥੇ ਉਹੀ ਕੌਲੀ ਦੁੱਧ ਦੀ ਭਰ ਕੇ ਲਿੱਤੀ ਹੈ ਤੇ ਆਪਾਂ ਥੋੜ੍ਹਾ ਥੋੜ੍ਹਾ ਦੁੱਧ ਇਹਦੇ ਵਿੱਚ ਕਰਕੇ ਬੈਟਰ ਨੂੰ ਚੰਗੀ ਤਰ੍ਹਾਂ ਨਾਲ ਹਿਲਾਉਂਦੇ ਹੋਏ ਜਾਣਾ ਹੈ। ਜਿੰਨਾ ਜਿੰਨਾ ਦੁੱਧ ਇਹਦੇ ਵਿੱਚ ਪਏਗਾ, ਮੈਂ ਤੁਹਾਨੂੰ ਦੱਸ ਦਵਾਂਗੀ ਕਿ ਅਸੀਂ ਇੱਕ ਕੌਲੀ ਇਹ ਪੂਰੀ ਭਰ ਕੇ ਲਿੱਤੀ ਸੀ, ਪਰ ਇਹਦੇ ਵਿੱਚ ਸਾਡਾ ਕਿੰਨਾ ਦੁੱਧ ਇਹਦੇ ਵਿੱਚ ਲੱਗਿਆ ਹੈ। ਹੁਣ ਅਸੀਂ ਇਸ ਬੈਟਰ ਨੂੰ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਹਿਲਾਉਂਦੇ ਹੋਏ ਜਾਣਾ ਹੈ, ਜਦੋਂ ਸਾਡਾ ਜਿਹੜਾ ਸੂਜੀ ਦਾ ਟੈਕਸਚਰ ਹੈ ਇਹ ਥੋੜ੍ਹਾ ਜਿਹਾ ਸਮੂਥ ਨਹੀਂ ਹੋ ਜਾਂਦਾ। ਉਸ ਤੋਂ ਬਾਅਦ ਦੇਖੋ, ਹੁਣ ਇਹ ਬਿਲਕੁਲ ਹੀ ਸਮੂਥ ਹੋ ਚੁੱਕਿਆ, ਤਾਂ ਆਪਾਂ ਇਹਦੇ ਵਿੱਚ 4 ਚਮਚ ਆਇਲ ਦੇ ਐਡ ਕਰਾਂਗੇ। ਇੱਥੇ ਆਪਾਂ ਸਰ੍ਹੋਂ ਦਾ ਤੇਲ ਨਹੀਂ ਲੈਣਾ, ਉਹ ਤੋਂ ਬਿਨਾਂ ਤੁਸੀਂ ਕੋਈ ਵੀ ਤੇਲ ਲੈ ਸਕਦੇ ਹੋ, ਕਿਉਂਕਿ ਉਹਦੇ ਨਾਲ ਫਿਰ ਪੂਰੇ ਕੇਕ ਦੇ ਵਿੱਚ ਸਮੈਲ ਆਏਗੀ ਉਸਦੇ ਕੱਚੇਪਣ ਦੀ। ਇਸੀ ਲਈ ਸਰ੍ਹੋਂ ਦਾ ਤੇਲ ਛੱਡ ਕੇ ਤੁਸੀਂ ਕੋਈ ਵੀ ਆਇਲ ਇਹਦੇ ਵਿੱਚ ਪਾ ਕੇ ਇਹਨੂੰ 15 ਮਿੰਟ ਦੀ ਰੈਸਟ 'ਤੇ ਰੱਖ ਸਕਦੇ ਹੋ। ਤੇ ਹੁਣ ਦੂਜੇ ਪਾਸੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਪੂਰਾ ਕੱਪ ਆਪਾਂ ਇਹ ਕੌਲੀ ਹੈ ਜਿਹੜੀ ਦੁੱਧ ਦੀ ਭਰ ਕੇ ਲਿੱਤੀ ਸੀ, ਪਰ ਇਹਦੇ ਵਿੱਚੋਂ ਆਪਣੀ ਅੱਧੀ ਕੌਲੀ ਹੀ ਦੁੱਧ ਦੀ ਲੱਗੀ ਹੈ ਤੇ ਬਾਕੀ ਬਚ ਗਈ ਹੈ। ਤੇ ਹੁਣ ਆਪਾਂ ਕੜਾਹੀ ਨੂੰ ਗੈਸ ਦੇ ਉੱਤੇ ਚੜ੍ਹਾਤਾ ਹੈ ਤੇ ਉਹਨੂੰ ਆਪਾਂ ਪ੍ਰੀ ਹੀਟ ਕਰਨ ਲਈ 15 ਮਿੰਟ ਲਈ ਛੱਡ ਦੇਵਾਂਗੇ। ਹੁਣ ਆਪਣਾ ਉਧਰ ਬੈਟਰ ਪਏ ਨੂੰ ਵੀ 15 ਮਿੰਟ ਹੋ ਚੁੱਕੇ ਨੇ। ਆਪਾਂ ਆਪਣੇ ਬੈਟਰ ਨੂੰ ਚੈੱਕ ਕਰ ਲੈਂਦੇ ਹਾਂ। ਇੱਥੇ ਇੱਕ ਵਾਰੀ ਆਪਾਂ ਮਿਕਸਰ ਦੇ ਨਾਲ ਆਪਾਂ 2-3 ਮਿੰਟ ਲਈ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਇਹ ਬੈਟਰ ਨੂੰ ਹਿਲਾਵਾਂਗੇ, ਤਾਂ ਜੋ ਜਿਹੜਾ ਬੈਟਰ ਹੈ ਉਹ ਚੰਗੀ ਤਰ੍ਹਾਂ ਨਾਲ ਸਮੂਥ ਹੋ ਸਕੇ। ਇੱਥੇ ਆਪਾਂ ਆਪਣਾ ਬੈਟਰ ਚੈੱਕ ਕਰਾਂਗੇ। ਜਦੋਂ ਆਪਣਾ ਬੈਟਰ ਬਾਕੀ ਦੇ ਬੈਟਰ ਵਿੱਚ ਚੰਗੀ ਤਰ੍ਹਾਂ ਨਾਲ ਜਾ ਕੇ ਘੁਲ ਜਾਵੇ, ਇਹਦਾ ਮਤਲਬ ਆਪਣਾ ਬੈਟਰ ਇੱਥੇ ਪਰਫੈਕਟ ਤਿਆਰ ਹੋਇਆ ਹੈ। ਇੱਥੇ ਆਪਾਂ 1 ਚਮਚ ਵਨੀਲਾ ਐਸੈਂਸ ਦਾ ਪਾਵਾਂਗੇ ਤੇ ਨਾਲ ਹੀ ਇੱਥੇ ਇੱਕ ਪੈਕਟ ਆਪਾਂ ਈਨੋ ਦਾ ਪਾਵਾਂਗੇ। ਨਾਲ ਹੀ ਈਨੋ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਦੁੱਧ ਪਾ ਦੇਵਾਂਗੇ।
ਇਹਦੇ ਨਾਲ ਜਿਹੜੀ ਇਨੋ ਹੈ ਉਹ ਚੰਗੀ ਤਰ੍ਹਾਂ ਨਾਲ ਐਕਟੀਵੇਟ ਹੋ ਜਾਏਗੀ। ਬਸ ਫਿਰ ਆਪਾਂ ਇਹ ਸਾਰੇ ਮਿਸ਼ਰਣ ਨੂੰ ਹਿਲਾਉਣਾ ਹੈ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ। ਹੁਣ ਇੱਥੇ ਆਪਣੀ ਸੂਜੀ ਡਬਲ ਹੋ ਜਾਏਗੀ, ਆਪਣਾ ਸੂਜੀ ਦਾ ਸਾਰਾ ਮਿਸ਼ਰਣ ਫੁੱਲਣ ਲੱਗ ਜਾਵੇਗਾ। ਇੱਦਾਂ ਜਦੋਂ ਤੁਸੀਂ ਇਹਨੂੰ ਫੈਂਟੋਗੇ ਤਾਂ ਜਿਹੜਾ ਤੁਹਾਡਾ ਇਹ ਸਾਰਾ ਮਿਸ਼ਰਣ ਹੈ ਆਪਣੇ ਆਪ ਹੀ ਸੂਜੀ ਦੇ ਵਿੱਚ ਘੁਲਣ ਲੱਗ ਗਿਆ, ਤਾਂ ਸਮਝੋ ਤੁਹਾਡਾ ਬੈਟਰ ਬਿਲਕੁਲ ਪਰਫੈਕਟ ਬਣ ਗਿਆ ਹੈ। ਹੁਣ ਇੱਥੇ ਆਪਾਂ ਥੋੜ੍ਹੀ ਜਿਹੀ ਚੈਰੀ ਐਡ ਕਰਾਂਗੇ। ਤੁਸੀਂ ਇੱਥੇ ਕਾਜੂ, ਬਦਾਮ ਜੋ ਤੁਹਾਨੂੰ ਪਸੰਦ ਹੈ ਤੁਸੀਂ ਇਹਦੇ ਵਿੱਚ ਉਹ ਵੀ ਐਡ ਕਰ ਸਕਦੇ ਹੋ। ਇੱਥੇ ਇੱਕ ਬਾਊਲ ਦੇ ਵਿੱਚ ਮੈਂ 4-5 ਚਮਚ ਚੈਰੀ ਦੇ ਲਿੱਤੇ ਨੇ ਤੇ ਹਾਂਜੀ, ਇੱਥੇ ਆਪਾਂ ਹੁਣ ਥੋੜ੍ਹਾ ਜਿਹਾ 1 ਚਮਚ ਮੈਦੇ ਦਾ ਚੈਰੀ ਦੇ ਵਿੱਚ ਐਡ ਕਰਕੇ ਹਿਲਾ ਲਵਾਂਗੇ ਚੈਰੀ ਦੇ ਨੂੰ ਔਰ ਇਹਨੂੰ ਸਾਈਡ 'ਤੇ ਰੱਖ ਦੇਵਾਂਗੇ। ਔਰ ਦੂਜੇ ਪਾਸੇ ਗੈਸ ਦੇ ਉੱਤੇ ਆਪਾਂ ਕੜਾਹੀ ਧਰ ਲਵਾਂਗੇ ਤੇ ਇਹਦੇ ਵਿੱਚ ਆਪਾਂ ਇੱਦਾਂ ਦਾ ਇੱਕ ਬਰਤਨ ਸੈਂਟਰ 'ਚ ਰੱਖ ਕੇ ਇਹਨੂੰ ਪ੍ਰੀ ਹੀਟ ਹੋਣ ਲਈ 10 ਮਿੰਟ ਲਈ ਰੱਖ ਦੇਵਾਂਗੇ। ਹੁਣ ਆਪਾਂ ਇੱਦਾਂ ਦਾ ਬਰਤਨ ਲਵਾਂਗੇ ਜਿਹੜਾ ਕੇਕ ਬਣਾਉਣ ਲਈ ਆਉਂਦਾ ਹੈ। ਇਹਦੇ ਉੱਤੇ ਆਪਾਂ ਬਟਰ ਪੇਪਰ ਲਾ ਕੇ ਨਾਲੇ ਥੋੜ੍ਹੀ ਜਿਹੀ ਨੀਚੇ ਚੈਰੀ ਲਗਾ ਦੇਵਾਂਗੇ, ਸਾਰੇ ਪਾਸੇ ਫੈਲਾ ਦੇਵਾਂਗੇ ਤੇ ਜਿਹੜਾ ਆਪਣਾ ਸਾਰਾ ਬੈਟਰ ਹੈ ਫਿਰ ਉਹ ਸਾਰਾ ਇਸ ਬਰਤਨ ਦੇ ਵਿੱਚ ਪਾ ਦੇਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਚੈਰੀ ਉੱਪਰੋਂ ਪਾ ਦੇਵਾਂਗੇ। ਤੁਸੀਂ ਚੈਰੀ ਦੀ ਜਗ੍ਹਾ ਕੁਛ ਹੋਰ ਵੀ ਇਹਦੇ ਵਿੱਚ ਜੋ ਤੁਹਾਨੂੰ ਪਸੰਦ ਹੈ ਉਹ ਵੀ ਪਾ ਸਕਦੇ ਹੋ। ਹੁਣ ਆਪਾਂ ਦੇਖੋ, ਆਪਣਾ ਇੱਕ ਵਾਰੀ ਨੇੜੇ ਤੋਂ ਦੇਖੋ, ਆਪਣਾ ਬੈਟਰ ਇਹ ਬਿਲਕੁਲ ਤਿਆਰ ਹੈ। ਇੱਕ ਦੋ ਵਾਰੀ ਆਪਾਂ ਇਹਨੂੰ ਇਸ ਤਰ੍ਹਾਂ ਨਾਲ ਫੈਂਟ ਲਵਾਂਗੇ ਤਾਂ ਜੋ ਕਿ ਆਪਣਾ ਸਾਰੇ ਪਾਸੇ ਜਿਹੜਾ ਇਹ ਮਿਸ਼ਰਣ ਹੈ ਸਹੀ ਮਾਤਰਾ 'ਚ ਸੈੱਟ ਹੋ ਜਾਵੇ। ਹੁਣ ਕੜਾਹੀ ਪ੍ਰੀ ਹੀਟ ਹੋ ਚੁੱਕੀ ਹੈ। ਆਪਾਂ ਇਹਦੇ ਵਿੱਚ ਇਹਨੂੰ ਅੱਧੇ ਘੰਟੇ ਲਈ 30 ਜਾਂ 35 ਮਿੰਟ ਲਈ ਰੱਖਾਂਗੇ। ਉਸ ਤੋਂ ਬਾਅਦ ਦੇਖੋ, ਸਾਡਾ ਕੇਕ ਕੁਛ ਇਸ ਤਰ੍ਹਾਂ ਨਾਲ ਬਣ ਕੇ ਤਿਆਰ ਹੋ ਗਿਆ ਹੈ। ਹੁਣ ਆਪਾਂ ਇੱਕ ਫੋਕ ਦੀ ਮਦਦ ਦੇ ਨਾਲ ਦੇਖਾਂਗੇ ਕਿ ਅੰਦਰੋਂ ਕੇਕ ਪੱਕਿਆ ਜਾਂ ਨਹੀਂ। ਆ ਦੇਖੋ, ਹੁਣ ਦੇਖੋ ਕੇਕ ਅੰਦਰ ਤੱਕ ਬਿਲਕੁਲ ਚੰਗੀ ਤਰ੍ਹਾਂ ਨਾਲ ਪੱਕ ਚੁੱਕਿਆ ਹੈ। ਹੁਣ ਆਪਾਂ ਇਹਨੂੰ ਬਾਹਰ ਕੱਢ ਲਵਾਂਗੇ ਔਰ 10 ਮਿੰਟ ਬਾਅਦ ਹੀ ਆਪਾਂ ਇਹਨੂੰ ਬਰਤਨ ਚੋਂ ਬਾਹਰ ਕੱਢਾਂਗੇ। 10 ਮਿੰਟ ਹੋ ਚੁੱਕੇ ਨੇ, ਹੁਣ ਆਪਾਂ ਇਹਨੂੰ ਬਾਹਰ ਕੱਢਾਂਗੇ। ਦੇਖੋ, ਅੰਦਰ ਤੱਕ ਬਿਲਕੁਲ ਪੱਕ ਚੁੱਕਿਆ ਇਹ ਕੇਕ। ਹੁਣ ਆਪਾਂ ਚਾਕੂ ਨਾਲ ਸਾਈਡਾਂ ਤੋਂ ਇਹਨੂੰ ਕੱਢਣਾ ਸਟਾਰਟ ਕਰਾਂਗੇ, ਬਹੁਤ ਆਸਾਨੀ ਨਾਲ ਨਿਕਲ ਜਾਵੇਗਾ ਇਹ। ਜੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਅੱਜ ਦੀ ਇਹ ਰੈਸਿਪੀ ਤੁਹਾਨੂੰ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਦੀਵਾਲੀ ਦੇ ਦਿਨਾਂ 'ਤੇ ਤੁਸੀਂ ਵੀ ਇੱਦਾਂ ਦਾ ਸਪੌਂਜੀ ਜਿਹਾ ਕੇਕ ਬਿਨਾਂ ਆਂਡੇ ਤੋਂ ਘਰੇ ਬਣਾ ਕੇ ਤਿਆਰ ਕਰੋ। ਇਹ ਬਹੁਤ ਹੀ ਜ਼ਿਆਦਾ ਸੌਫਟ ਤੇ ਬਹੁਤ ਹੀ ਆਸਾਨੀ ਨਾਲ ਬਣਦਾ ਹੈ। ਹੁਣ ਇੱਥੇ ਆਪਾਂ ਕੇਕ ਨੂੰ ਕੱਟ ਕਰਕੇ ਕੋਈ ਵੀ ਸ਼ੇਪ ਦੇ ਲਵਾਂਗੇ।
ਮੈਂ ਇੱਥੇ ਸਿੰਪਲ ਹੀ ਸ਼ੇਪ ਦੇ ਵਿੱਚ ਕੱਟ ਕਰ ਰਹੀ ਹਾਂ। ਤੁਹਾਨੂੰ ਜਿਹੜੀ ਸ਼ੇਪ ਵਧੀਆ ਲੱਗਦੀ ਹੈ, ਤੁਸੀਂ ਉਹੀ ਕੱਟ ਕੇ ਸ਼ੇਪ ਦੇ ਸਕਦੇ ਹੋ। ਕਟਿੰਗ ਕਰਨ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਕੇਕ ਅੰਦਰੋਂ ਕਿੰਨਾ ਸੌਫਟ ਔਰ ਚੰਗੀ ਤਰ੍ਹਾਂ ਨਾਲ ਪੱਕ ਚੁੱਕਿਆ ਹੈ। ਹੁਣ ਇੱਕ ਵਾਰੀ ਨੇੜੇ ਤੋਂ ਵੀ ਮੈਂ ਤੁਹਾਨੂੰ ਇਸ ਦੀ ਵੀਡੀਓ ਦਿਖਾ ਰਹੀ ਹਾਂ। ਦੇਖੋ, ਇਹ ਅੰਦਰ ਤੱਕ ਬਿਲਕੁਲ ਸੌਫਟ ਪੱਕ ਚੁੱਕਿਆ ਹੈ ਕੇਕ। ਦੇਖੋ, ਇਹਨੂੰ ਘਰ 'ਚ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੈ। ਇਹ ਸੂਜੀ ਦਾ ਕੇਕ ਬਣਾਇਆ ਗਿਆ ਹੈ, ਉਹ ਵੀ ਬਿਨਾਂ ਆਂਡੇ ਤੋਂ। ਇਹਦੇ ਵਿੱਚ ਬੇਕਿੰਗ ਪਾਊਡਰ, ਬੇਕਿੰਗ ਸੋਡਾ ਕੁਝ ਵੀ ਨਹੀਂ ਪਾਇਆ ਗਿਆ ਹੈ। ਸਿਰਫ ਇਹਦੇ ਵਿੱਚ ਇੱਕ ਪੈਕਟ ਅਸੀਂ ਈਨੋ ਦਾ ਪਾਇਆ ਹੈ ਔਰ ਇਹ ਬਣ ਕੇ ਬਹੁਤ ਹੀ ਜ਼ਿਆਦਾ, ਜਿੰਨਾ ਦੇਖਣ ਦੇ ਵਿੱਚ ਵਧੀਆ ਲੱਗ ਰਿਹਾ ਹੈ, ਉਹ ਤੋਂ ਕਿਤੇ ਜ਼ਿਆਦਾ ਖਾਣ ਦੇ ਵਿੱਚ ਇਹ ਟੇਸਟੀ ਹੈ। ਇੱਦਾਂ ਦੀਆਂ ਮੇਰੀਆਂ ਹੋਰ ਰੈਸਪੀਜ਼ ਨੂੰ ਦੇਖਣ ਲਈ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਔਰ ਤੁਹਾਨੂੰ ਅੱਜ ਦੀ ਇਹ ਰੈਸਪੀ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਮੇਰੀ ਹੋਰ ਇੱਦਾਂ ਦੀ ਵੀਡੀਓ ਦੇਖਣ ਲਈ ਮੇਰੇ ਚੈਨਲ eat sada khana ਨਾਲ ਬਣੇ ਰਹੋ। ਉਦੋਂ ਤੱਕ ਲਈ।